ਸਮਾਣੇ ਤੋਂ ਪੱਤਰਕਾਰ ਸ਼ਾਮ ਬਜਾਜ ਦੀ ਵਿਸ਼ੇਸ਼ ਖਬਰ। ਸ਼੍ਰੀ ਸਿੱਧ ਮਹਾਵੀਰ ਮੰਦਿਰ ਵਿੱਚ ਪਿਛਲੇ ਕਈ ਦਿਨਾਂ ਤੋਂ ਵਿਵਾਦ ਚੱਲ ਰਿਹਾ ਸੀ, ਅੱਜ ਉਸ ਦਾ ਨਿਬੇੜਾ ਹੋ ਗਿਆ। ਦੇਰ ਰਾਤ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ, ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਪ੍ਰਧਾਨ ਸੁਨੈਨਾ ਮਿੱਤਲ ਅਤੇ ਸੰਜੇ ਮੰਤਰੀ ਦੀ ਦੇਖ ਰੇਖ ਹੇਠ ਨਵੀਂ ਮੰਦਰ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਮੁਹੱਲੇ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਵਿਨੋਦ ਬੱਬਰ, ਮੈਨੇਜਰ ਟਰੱਕ ਯੂਨੀਅਨ ਸਮਾਣਾ ਨੂੰ ਸਰਬਸੰਮਤੀ ਨਾਲ ਪ੍ਰਧਾਨ ਨਿਯੁਕਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀ ਮਦਨ ਮਿੱਤਲ ਨੇ ਆਪਸੀ ਭਾਈਚਾਰਾ ਬਣਾਈ ਰੱਖਣ ਦੀ ਅਪੀਲ ਕੀਤੀ ਅਤੇ ਵਿਧਾਇਕ ਜੌੜਾਮਾਜਰਾ ਨੂੰ ਮੰਦਿਰ ਕਮੇਟੀ ਲਈ ਗ੍ਰਾਂਟ ਦੇਣ ਦੀ ਵੀ ਗੱਲ ਕੀਤੀ। ਸਮਾਣੇ ਤੋਂ ਪੱਤਰਕਾਰ ਸ਼ਾਮ ਬਜਾਜ ਦੀ ਵਿਸ਼ੇਸ਼ ਖਬਰ।
ਸੁਨੈਨਾ ਜੀ, ਕੀ ਕਹੋਗੇ, ਤੁਸੀਂ ਉਰੇ ਆਏ ਹੋ, ਅੱਜ ਜਿਹੜਾ ਸਮਝੌਤਾ ਹੋਇਆ, ਕਿੱਦਾਂ ਰਿਹਾ ਸਾਰਾ ਕੁਝ?
ਅਸੀਂ ਸਭ ਤੋਂ ਪਹਿਲਾਂ ਤਾਂ ਜੀ ਦੋਨੇ ਕਮੇਟੀਆਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਸੋਚ ਸਮਝ ਨਾਲ ਇਸ ਮਸਲੇ ਦਾ ਹੱਲ ਕੀਤਾ ਹੈਗਾ, ਔਰ ਉਸ ਤੋਂ ਬਾਅਦ ਸਾਰੇ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ। ਚਾਹੇ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ ਨੇ ਮਦਨ ਮਿੱਤਲ ਜੀ, ਉਹਨਾਂ ਦੀ ਡਿਊਟੀ ਲਾਈ ਗਈ ਸੀ ਐਮਐਲਏ ਸਾਹਿਬ ਕੰਨੀਓਂ, ਔਰ ਉਹਨਾਂ ਨੇ ਸਾਨੂੰ ਸੰਜੇ ਮੰਤਰੀ ਜੀ ਤੇ ਮੈਨੂੰ ਨਾਲ ਰੱਖਿਆ ਕਿ ਉੱਥੇ ਜਾ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਔਰ ਸਭ ਤੋਂ ਵੱਧ ਖੁਸ਼ੀ ਦੀ ਗੱਲ ਹੈ ਕਿ ਸਾਡੇ ਪੜ੍ਹੇ ਲਿਖੇ ਜੋ ਟਰੱਕ ਯੂਨੀਅਨ ਚ ਮੈਨੇਜਰ ਨੇ ਵਿਨੋਦ ਜੀ, ਉਹਨਾਂ ਨੂੰ ਸਾਰੇ ਮੁਹੱਲੇ ਨੇ, ਕਮੇਟੀਆਂ ਨੇ ਦੋਨਾਂ ਨੇ ਆਪਣੀ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ। ਸੋ ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਸਾਡੇ ਬੱਚਿਆਂ ਦਾ, ਮੁਹੱਲੇ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਮਸਲੇ ਨੂੰ ਬੜੀ ਸ਼ਾਂਤੀਪੂਰਵਕ ਪੂਰਾ ਚਾੜਿਆ। ਔਰ ਧੰਨਵਾਦ ਕਰਦੇ ਹਾਂ ਅਸੀਂ ਮੀਡੀਆ ਦਾ ਕਿ ਮੀਡੀਆ ਨੇ ਦੇਖੋ ਸਾਡਾ ਇੰਨਾ ਸਾਥ ਦਿੱਤਾ।
ਜੀ, ਕੀ ਕਹੋਗੇ, ਤੁਹਾਨੂੰ ਪ੍ਰਧਾਨ ਬਣਾਇਆ ਗਿਆ ਸਰਬਸੰਮਤੀ ਨਾਲ?
ਪਹਿਲੀ ਗੱਲ ਤਾਂ ਮੈਂ ਕੋਈ ਪ੍ਰਧਾਨ ਆਪਣੇ ਆਪ ਨੂੰ ਕਹਾਣਾ ਨਹੀਂ ਚਾਹੁੰਦਾ, ਮੈਂ ਤਾਂ ਇੱਕ ਸੇਵਕ ਹਾਂ। ਤੋ ਚਲੋ, ਜੋ ਮੰਤਰੀ ਸਾਹਿਬ ਜੀ ਨੇ ਸਾਡੀ ਡਿਊਟੀ ਦਿੱਤੀ ਹੈ ਵੀ ਪ੍ਰਧਾਨਗੀ ਦੀ, ਇਹ ਰੌਲੇ ਨੂੰ ਨਿਬੇੜਨ ਵਾਸਤੇ, ਅਸੀਂ ਉਸ ਨੂੰ ਸਹੀ ਤਰੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜੋ ਵੀ ਸਾਰੇ ਸੱਜਣ ਮਿੱਤਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੱਦਾਂ ਨਿਬੜਿਆ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਿੱਧ ਹਨੂਮਾਨ ਮੰਦਿਰ ਸਾਰੇ ਮਹੱਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਜਿਹੜੇ ਪਿਛਲੇ ਦਿਨਾਂ ਤੋਂ ਉਸ ਕਾਫੀ ਆਪਸ 'ਚ ਵਿਵਾਦ ਚੱਲ ਰਿਹਾ ਸੀ, ਉਹ ਬੜੀ ਸਹਿਮਤੀ ਨਾਲ, ਆਪਸੀ ਪਿਆਰ ਨਾਲ, ਸਰਬਸੰਮਤੀ ਨਾਲ ਇਹਨਾਂ ਨੇ ਜਿਹੜੇ ਵਿਨੋਦ ਜੀ ਟਰੱਕ ਯੂਨੀਅਨ ਚ ਮੈਨੇਜਰ ਨੇ, ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ। 11 ਮੈਂਬਰੀ ਕਮੇਟੀ ਚੁਣੀ ਆ, ਇੱਕ ਦੋ ਸਰਪ੍ਰਸਤ ਚੁਣੇ ਗਏ ਨੇ। ਉਹਨਾਂ ਨੂੰ ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ, ਕਿਉਂਕਿ ਇੱਕ ਹਨੂਮਾਨ ਮੰਦਿਰ ਆ ਜਿਹੜਾ ਸਾਰੇ ਸ਼ਹਿਰ ਚੋਂ ਕੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ ਆਪਣੇ ਦਰਸ਼ਨਾਂ ਕਰਨ ਵਾਸਤੇ। ਮੈਂ ਵੀ 12-13 ਸਾਲਾਂ ਤੋਂ ਇਸ ਮੰਦਿਰ 'ਚ ਮੇਰੀ ਬੜੀ ਆਸਥਾ। ਜਦੋਂ ਮੈਨੂੰ ਪਤਾ ਲੱਗਿਆ ਵੀ ਇਸ ਕਮੇਟੀ 'ਚ ਦਫਾੜ ਪੈ ਰਿਹਾ, ਮੈਨੂੰ ਸਪੈਸ਼ਲ ਮੇਰੀ ਮਾਨਯੋਗ ਆਪਣੇ ਮੰਤਰੀ ਸਾਹਿਬ ਚੇਤਨ ਸਿੰਘ ਜੌੜਾਮਾਜਰਾ ਜੀ ਨੇ ਡਿਊਟੀ ਲਾਈ ਵੀ ਆਪਾਂ ਨੇ ਕੋਈ ਇਸ 'ਚ ਰਾਜਨੀਤੀ ਨਹੀਂ ਕੋਈ ਕਰਨੀ, ਕੋਈ ਇਸ ਤਰ੍ਹਾਂ ਦਾ ਵਾਧਾ ਨਹੀਂ ਕਰਨ ਦੇਣਾ, ਜਿਵੇਂ ਮਹੱਲੇ ਦੇ ਲੋਕ ਚਾਹੁੰਦੇ ਨੇ ਉਵੇਂ ਹੀ ਕਰ ਦਿਓ। ਇਸ ਕਰਕੇ ਮੇਰੇ ਨਾਲ ਸੁਨੈਨਾ ਮਿੱਤਲ ਜੀ, ਸੰਜੇ ਮੰਤਰੀ ਜੀ ਆਏ ਨੇ। ਅਸੀਂ ਨੇ ਦੇਖਿਆ ਜੀ, ਜੋ ਜੋ ਮੁਹੱਲੇ ਦਾ ਚਾਹੁੰਦਾ ਸੀ ਅਸੀਂ ਉਹਨਾਂ ਨੂੰ ਮੈਂਬਰ ਬਣਾਤਾ, ਜਿਵੇਂ ਮੁਹੱਲੇ ਦੇ ਸਾਰੇ ਮੈਂਬਰ ਚਾਹੁੰਦੇ ਸੀ ਪ੍ਰਧਾਨ ਚੁਣਤਾ। ਇਸ ਕਰਕੇ ਸਾਰੇ ਮੈਂਬਰਾਂ ਨੂੰ ਮੁਬਾਰਕਾਂ।
ਵਿਨੋਦ ਜੀ ਨੂੰ ਮੁਬਾਰਕਾਂ। ਸਰਪ੍ਰਸਤ ਨੇ ਜਿਹੜੇ ਬਜ਼ੁਰਗ ਨੇ, ਇਸ ਮੰਦਿਰ ਨਾਲ ਪਿਛਲੇ 50 ਸਾਲ ਤੋਂ ਜੁੜੇ ਹੋਏ ਨੇ, ਉਹਨਾਂ ਦੀ ਬਹੁਤ ਵੱਡੀ ਆਸਥਾ, ਇਸ ਕਰਕੇ ਉਹਨਾਂ ਨੂੰ ਦੋ ਸਰਪ੍ਰਸਤ ਚੁਣੇ।
ਜਿਹੜੇ ਮੈਂਬਰ ਤੇ ਪ੍ਰਧਾਨ ਬਣਾਏ ਨੇ ਹੁਣ, ਉਹਨਾਂ ਦੀ ਕੋਈ ਲਿਖ ਪੜਤ ਵਗੈਰਾ ਹੋਣੀ ਹੈ ਕਿ?
ਉਹ ਸਾਰਾ ਰਜਿਸਟਰਡ ਕਰਾਵਾਂਗੇ ਸੁਸਾਇਟੀ, ਕਿਉਂਕਿ ਇਸ ਤੋਂ ਮਾਨਯੋਗ ਮੰਤਰੀ ਸਾਹਿਬ ਤੇ ਇਹਨਾਂ ਨੂੰ ਗ੍ਰਾਂਟ ਵੀ ਲੈ ਕੇ ਦੇਵਾਂਗੇ।
ਇਹ ਕਿੰਨੀ ਦੇਰ ਵਾਸਤੇ ਜਿਹੜੀ ਹੈ?
ਇਹ 2 ਸਾਲ ਵਾਸਤੇ ਕਮੇਟੀ ਚੁਣੀ।